छे जाए ठीक है जो नुकसान की भरपाई हो रही है अपना नुकसान सिद्धू की दस रिहाई जी हो जाएगी भरोसा दता जिम्मे रतनदीप धाली वाले है तोड़ा गया ਸਾਰੇ ਵੀਰੇ ਸਾਰੇ ਜਿੰਨਾ ਜਿਹੜਾ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਬਿਸ਼ਰਤੇ ਜਾਂਦੇ ਦੀ ਔਰ ਦੱਸ ਲਾ ਵੀ ਜਨਾਬ ਦੀ ਮਾਰ ਦੇ ਜੀ ਸਾਨੂੰ ਸੁਨੇਹਾ ਤਲਾਓ ਇਹ ਬੰਦੇ ਨਾ ਛੱਡ ਦਿਓ ਅਗਲੀ ਵਾਰ ਫੋਨੋ ਉਹ ਜਿਹੜੀ ਗੱਲ ਤੇ ਕੈਚ ਬਸਿਆ ਸੀ ਆਪਾਂ ਇਹ ਕਦੇ ਜਵਾਬਤ ਨਹੀਂ ਆਪਾਂ ਕਹਿੰਦੇ ਨਹੀਂ ਲਾਉਣੀ ਬਾਅਦ ਚ ਰੀਚਾਰਜ ਕਰੋ ਕਸਰ ਕਰੋ ਉਹਦੇ ਆਪਣੀ ਸੇਫਟੀ ਬਣੀ ਹੈ ਬਿਨਾਂ ਸਬਤ ਰਹੀ ਹੋਈ ਹੈ ਉਹ ਠਾਡੇ ਨਾਲ ਬੜੀ ਜੀ ਬਸ ਸਾਡਾ ਸਰੋਤ ਸਿੰਘ ਜੀ ਇਹ ਗੱਲਬਾਤ ਕਰਨਗੇ ਦੂਜੇ ਵੱਲੋਂ ਬਈ ਦੋ ਮਿੰਟ ਹੀ ਸੋਣੇ ਤੋਂ ਮਿੰਟ ਹੀ ਨਾ ਬੋਲੋ ਉਹ ਦੂ ਬਾਅਦ ਉਹ ਸੱਤ ਮਿਸਾਫਤ ਦਵਾਇਆ ਲਾ ਰਿਹਾ ਉਹ ਦੂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਚ ਜਾ ਦੇ ਸਾਡੇ ਜਿਹੜੇ ਸਾਡੇ ਨਾਲ ਦੀਵ ਔਰ ਹਾਰੇ ਕੁਤੇ ਹੋਏ ਨੇ ਕਿਸਾਨ ਯੂਨੀਅਨ ਦੇ ਪਾਸ ਜਿਹੜੀ ਇਹਦਾ ਇਹ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਰਿਹਾ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹੇ ਨੇ ਔਰ ਫੋਨ ਮੈਂ ਅੱਜ ਇਹ ਗੱਲ ਕਰ ਰਿਹਾ ਕਹਿੰਦਾ ਕਿ ਜਿਹੜਾ ਯੂਥ ਕੋਨ ਹੈ ਇਹ ਆਪਣੇ ਪੰਜਾਬ ਦਾ ਹੈ ਇਹ ਇੱਕ ਬਹੁਤ ਵੱਡਾ ਇੱਕਸਰਕ ਹੈ ਕਿ ਆਪਾਂ ਯੂਥ ਜਿਹੜਾ ਹੈ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਇਹ ਕੰਮ ਜਿਹੜਾ ਉਹ ਜਿਹੜਾ ਕੋਈ ਸ਼ੱਕ ਨਹੀਂ ਕਿ ਇਹੀ ਆਨ ਵਾਲਾ ਸਦਾ ਫੀਚਰ ਹੈ ਸੋ ਏਦੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਜਦਾਂ ਦੱਸਿਆ ਕਿ ਕ੍ਰਿਤੀ ਰੂਪ ਦੇ ਵਿੱਚ ਹੋਇਆ ਸੋ ਉਹਦੇ ਬਤਾਰਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀਸ਼ਾ ਮੇਰੇ ਨਾਲ ਕਰੇ ਨੇ ਇਹ ਸਾਰਾ ਰੇਜ ਹੋਣਾ ਉਹ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦੇਾਂਗੇ ਜੈ ਹੰਮ ਜੈ ਹੰਮ ਬਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਯਾਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਸ ਨੂੰ ਕਹਿ ਦਿੱਤਾ ਉਹ ਰਿਆਗਨ ਕਿ ਫਿਰ ਵੀ ਜੇ ਕਿਸੇ ਦਾ ਕੋਈ ਕੋ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਪਰ 100 ਦੀ 200% ਇਹ ਜੇ ਮੈਂ ਇਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋ ਮੋਬਾਈਲ ਜਾਂ ਕੋ ਚੀਜ਼ ਇਹੋ ਜੀ ਹੋਈ ਹੈ ਉਹਨੂੰ ਆਪਾਂ ਬੋ ਭਾਈ ਕਰਦੇ ਆਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਦੇਦੇ ਤੇ ਹੀ ਸਾਰੀ ਇਹੋ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਬਹੁਤ ਸਾਡੇ ਬਹੁਤ ਨਜ਼ਦੀਕੀਆ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਕਿ ਜਿਹੜਾ ਪਹਿਲਾਂ ਇੱਕ ਪ੍ਰੋਫੈਸਰ ਆ ਖਾਲਸਾ ਕੋਲੀ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਜਿਹੜਾ ਯੂਥ ਹੈ ਮੇਰੇ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤਵਪੂਰਨ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਿਚ ਰਹਿ ਗਿਆ ਉਹ ਬਿਲਕੁਲ ਸਾਰਾ ਹੋ ਜਾਏਗਾ ਇਹਦੀ ਹੀ ਗੱਲਾਂ ਕਹਿੰਦਾ ਹਾਂ ਮੈਂ ਤੁਹਾਨੂੰ ਫੇਰ ਫਟੇ ਬੁਲਾਉਣਾ ਸਸ਼ੀਕਲ ਅਗਰ ਤੁਸੀਂ ਆਪ ਦਾ ਧਿਆਨ ਰੱਖੋ ਹੁਣ ਆਰਾਮ ਦੇ ਨਾਲ ਜਾਇਓ ਥੈਂਕ ਯੂ ਵੈਰੀ ਮਚ फैसला कर लिया है करना, मैं सारिया गूनी गल हम घरों बैठा हुई कमेंट करी मिलूंगा कि आए हो गया वाली गल बखरी है बड़े चुपाती है भाई ਯੋਗਾਰੀ ਖੜਿਆ ਸਾਰੇ ਆਗੂ ਖੜੇ ਲੱਗੇ ਆ ਹਨ ਜੇ ਜੀ ਕਰਕੇ ਸਾਡੇ ਕਰਕੇ ਨਹੀਂ ਭਾਈ ਇਹ ਛੋਡੇ ਕਰਕੇ ਜਾਂ ਛੋਰੀਆ ਦੇ ਅੱਗੇ ਪ੍ਰਸ਼ਾਸਨ ਨੇ ਪਾਨੂੰ ਆ ਲਿਖਤੀ ਦਿੱਤਾ ਐਡੀਜੀਪੀ ਡੀਆਈਜੀ ਆਈ ਦੇ ਦਸਕਤੋਂ ਲਿਖਤੀ ਦੇ ਕੇ ਗਏ ਆ ਯਾਰ ਫਿਰ ਜੇ ਮੁਕਰ ਜਾਉਣਗੇ ਫਿਰ ਕਿੱਥੇ ਜਾਣੇ ਕੋਈ ਗੱਲ ਨਹੀਂ ਉਹ ਦੁਆਰੇ ਦੇ ਜੇ ਕੋਈ ਤਲਖੀ ਜਾ ਕੇ ਮੇਰੇ ਤੋਂ ਤੁਹਾਡੇ ਬਾਰੇ ਕੁਝ ਕਹਾ ਵੀ ਆਂਦਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਗੁੱਸਾ ਨਾ ਕਰਿਆ ਕਰੋ ਵੀਰ ਆਪਣੀ ਨੂੰ ਮੈਂ ਖੋਦਾ ਗਿਆ ਜੀ ਕਿ ਮੇਰੇ ਤੁਸੀਂ ਇੱਕ ਬੋਲ ਤੇ ਫੁੱਲ ਜਾ ਸਕਦੇ ਹੋ ਐਨੀ ਕਿਰਤੀ ਮੈਂ ਤੁਹਾਡਾ ਇਸ ਕੰਮੋਂ ਬਹੁਤ ਧੰਨਵਾਦ ਕਰਦਾ ਡਾਗਰ ਨਹੀਂ ਖੜਿਆ ਤੁਸੀਂ ਬੈਠੇ ਗਏ ਸੀ ਤੋੜੇ ਦੇਖੋ ਮੇਰੀ ਗੱਲ ਸੁਣੋ 1 ਸਤੰਬਰ ਨੂੰ ਇਹਨਾਂ ਨੇ ਮਾਨ ਸਾਹਿਬ ਦਾ ਪ੍ਰੋਗਰਾਮ ਫੇਲ ਕਰਕੇ ਬਹੁਤ ਵੱਡਾ ਪਰੇਮ ਪਾਇਆ ਸੀ ਕਿ ਮੋਂ ਟੱਕੇ ਨਹੀਂ ਹੋਣ ਦੇਣੇ ਡਾਬੇ ਬੋਲ ਕੇ ਲਾ ਕੇ ਬੰਦੇ ਫੜ ਲੈ ਕਰਾ ਮਿਹਰਬੰਦ ਕਰ ਲੈ ਤੇ ਤੁਸੀਂ ਸਾਗਿਆ ਰੋਕਾ ਟੋਕਾ ਤੋੜ ਕੇ ਆ ਜੇ ਮੋਹਰ ਲਾਦੀ ਹੈ ਕਿ ਨਹੀਂ ਇਹ ਤੱਪੇ ਵੀ ਜਾਣ ਜਿੱਦਾਂ ਮਰਜ਼ੀ ਜਿਵੇਂ ਕਰ ਲੈ ਉਹ ਬਾਈ ਇੱਕ ਨੌਜਵਾਨਾਂ ਹੋਰ ਅਪੀਲ ਹੈ ਆਪਾਂ 26 ਤਰੀਕ ਨੂੰ 26 ਨਵੰਬਰ 2020 ਹੀ 2020 ਨੂੰ 26 ਨਵੰਬਰ ਨੂੰ ਦਿੱਲੀ ਗਏ ਸੀ ਉਸ ਵਧੀਆ ਸਰਕਾਰ ਮਟਿਆ ਸੀ ਵੜੇ ਤੋਂ ਇਹ ਪੱਕੇ ਹੀ ਬੜੇ ਬੈਰੀ ਬੈਰੀ ਫੱਡੇ ਫੱਡੇ ਬੈਰੀਕੇਟ ਲਾਏ ਸੀ ਪਰ ਆਪਾਂ ਸਾਰਿਆਂ ਸੋਸਟਾਂ ਤੋਂ ਘੱਟ ਤੋਰ ਕੇ ਦਿੱਲੀ ਪਹੁੰਚ ਗਏ ਸੀ 13 ਤਰੀਕ ਨੂੰ ਬਈ ਨੌਜਵਾਨੋਂ ਤਿਆਰ ਹੋ ਆਪਣੀ ਉਹ ਵੀ ਮੁੱਕੇ ਹੰਨੇ ਜਿਹੜੇ ਹੂਰੇ ਪਏ ਆ ਚਾਹੇ ਐਮਐਸਪੀ ਦੀ ਗੱਲ ਹੋਵੇ ਚਾਹੇ ਜਿਹੜੇ ਕੇਸ ਵੀ ਪਏ ਆ ਉਹ ਬਹੁਤਿਆਂ ਦੇ ਪਏ ਆ ਉਵੇਂ ਚੱਲੀ ਜਾਂਦਾ ਹੈ ਜਾਂ ਨਮੀਆਂ ਜਿਹੜੀਆਂ ਨੀਤੀਆਂ ਲਿਆ ਰਹੇ ਨੇ ਇਹ ਮਾਰੂ ਯੋਨ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਨੌਜਵਾਨੋਂ ਤੁਹਾਡੀ ਖਾਸ ਮੇਰਾ ਵੀ ਅਪੀਲ ਹੈ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ ਤੇਰਾ ਨੂੰ ਮਾਰਨਾ ਹੈ ਫੋਟੇ ਦਿੱਲੀ ਪਹੁੰਚਣਾ ਹੈ ਭਾਈ ਇਹ ਨਾ ਸੁਣਿਆ ਕਰੋ ਕਿਹੜੇ ਬੰਦੇ ਛੱਡੇ ਸੁਪਰ ਸ਼ਾਸਨੋਂ ਸੋਲਦਾ ਲੋਕਾਈ ਸਾਡੇ ਬੰਦੇ ਨਹੀਂ ਛੱਡੇ ਗਏ ਹਲੇ ਜੇ ਨਹੀਂ ਛੱਡੇ चवांगी जहिड़े बंदे थाणो छॾे ने प्रशासन सु उ त इन करण जे पढ़ंदा भई उहो सारे बंदि सॼे शहर ਹੋਤਾ ਬੋਏ ਓ ਹੌਲੀ ਭਾਈ ਸੁਨੇਹਾ ਲਾ ਦੇ ਬੋ ਜੱਟ ਖੜਾ ਅਫਸਰ ਖੜੇ ਆ ਦੇ ਸਿਚੂ ਨੂੰ ਕਹ ਦੇ ਚੌਕੀ ਤੇ ਮਾਰ ਦੇ ਲਈ ਭਾਈ ਉਹ ਬੰਦਾ ਆ ਗਿਆ ਹਾਂ ਸਰੋ ਸਾਡੇ ਕੋਲ ਸੁਨੇਹਾ ਆ ਗਿਆ ਸਰਪਾ ਮੋਸ਼ਾ ਫਟੇ ਆ ਤੇ ਅਸੀਂ ਰਵਾਰੀ ਪਾ ਦੇਣੀ ਹੈ ਨਹੀਂ ਉਸ ਤੋਂ ਪਹਿਲਾਂ ਆਪਾਂ ਗੱਲਾਂ ਮੱਤਾ ਕਰਦੇ ਆ ਭਗਤ ਬੇਟਾ ਇੱਥੇ ਆਉਣੇ ਸ਼ੰਭੂ ਦੇ ਖਲੋਰੀ 13 ਤਰੀਕ ਨੂੰ ਸ਼ੰਭੂ ਦੇ ਖਲੋਰੀ ਕੱਤੇ ਹੋਣੇ ਨਹੀਂ